ਐਨਆਰਆਈ ਕਲੋਨੀ ਦੇ ਵਿੱਚ ਬਾਈ ਕੋਠੀਆਂ ਦਾ ਕੰਮ ਪਲਸਤਰ ਇੱਕ ਕੋਠੀ ਦਾ ਹੋ ਰਿਹਾ ਏ ਤੇ ਇੱਕ ਦਾ ਕੰਪਲੀਟ ਹੋ ਗਿਆ। ਤੇ ਥੱਲੇ ਬਾਈ ਗਰਾਊਂਡ ਫਲੋਰ ਦਾ ਪਲਸਤਰ ਹੋ ਗਿਆ ਤੇ ਥੱਲੇ ਬੇਸਟਾਂ ਦੀ ਤਿਆਰੀ ਕਰਨੀ ਹੈ ਪਾਉਣੇ ਦੀ, ਤੇ ਉੱਪਰ ਦਾ ਲੈਂਟਰ ਖੁੱਲ੍ਹ ਕੇ ਉੱਪਰ ਦੀ ਫਿਟਿੰਗ ਕਰਨ ਵਾਸਤੇ ਆਪਾਂ ਆਏ ਹੋਏ ਹਾਂ ਅੱਜ। ਤੇ ਬਾਈ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਵਿੱਚ, ਤੇ ਧੰਨਵਾਦ ਕਰਦੇ ਹਾਂ ਤੁਹਾਡਾ ਵੀਡੀਓ ਤੇ ਕਲਿੱਕ ਕਰਨ ਵਾਸਤੇ, MANI PLUMBER DA SAFARNAMA ਦੇਖਣ ਵਾਸਤੇ। ਤੇ ਪਰਲੀ ਕੋਠੀ ਦਾ ਤੁਹਾਨੂੰ ਦਿਖਾ ਦਿੰਦੇ, ਉੱਧਰ ਥੱਲੇ ਰੋੜੀ ਪਈ ਜਾਂਦੀ ਆ, ਟਾਈਲਾਂ ਲੱਗਣੇ ਦੀ ਤਿਆਰੀ ਚੱਲਦੀ ਆ। ਆਹ ਹੈ ਬਾਈ, ਇੱਥੇ ਆਪਣੀ ਇੱਕ ਮੇਨ ਕਨੈਕਸ਼ਨ ਵਾਲੀ ਸਪਲਾਈ ਰਹਿੰਦੀ ਜੋੜਨੇ ਨੂੰ, ਉਹ ਥੱਲੇ ਤਾਰ ਕੇ ਛੱਡੀ ਹੋਈ ਹੈ, ਇੱਥੇ ਜੋੜੂਗੇ ਆਪਾਂ। ਇੱਧਰ ਮੋਟਰ ਦੇ ਪੁਆਇੰਟ ਬਣਾਉਣੇ ਆ ਤੇ ਬਾਹਰ ਇਹਦਾ ਕਨੈਕਸ਼ਨ ਛੱਡਿਆ ਵਾ, ਉਹ ਲੱਗੀ ਸਾਹਮਣੇ ਪਾਈਪ ਦੇਖੀ ਨੇ ਜਿਹੜੀ, ਉਹ ਬਾਈ ਕੱਟ ਕੇ ਅੰਦਰ ਵਾੜਨੀ ਹੈ। ਮੇਨ ਕਨੈਕਸ਼ਨ ਦੀ ਪਾਈਪ ਆ, ਉਹ ਇੱਧਰ ਵਾੜੂਗੇ ਅੰਦਰ। ਤੇ ਬਾਕੀ ਖੈਰ ਥੱਲੇ ਗਰਾਊਂਡ ਫਲੋਰ ਦਾ ਆਪਣਾ ਕੰਮ ਕੰਪਲੀਟ ਹੋ ਗਿਆ ਤਾਂ ਇੱਥੇ ਤਾਂ ਫੈਨ ਫਿਟਿੰਗ ਦਾ ਹੀ ਕੰਮ ਰਹਿ ਗਿਆ ਆਪਣਾ, ਟੂਟੀਆਂ ਕੱਸਣੇ ਦਾ। ਰੋੜੀ ਪੈ ਕੇ ਟਾਇਲ ਲੱਗ ਜੂਗੀ, ਟਾਇਲ ਤੋਂ ਪੁੱਟੀ ਪਾਟੀ ਤੋਂ ਬਾਅਦ ਆਪਣਾ ਕੰਮ ਚੱਲੂਗਾ। ਤੇ ਬਾਈ ਉੱਪਰ ਦੀ ਫਿਟਿੰਗ ਕਰਨ ਵਾਸਤੇ ਅੱਜ ਇਕੱਲੇ ਹੀ ਆਏ ਹੋਏ ਆ, ਕਟਰ ਫੇਰਨਾ ਏ। ਕਟਰ ਫੇਰਦੇ ਆ ਬਾਈ, ਤਾਰ ਆਪਾਂ ਲਾ ਲਈ ਤੇ ਕਟਰ ਫੇਰ ਕੇ ਚਲਾ ਕੇ ਅਸੀਂ ਝਾੜ ਕੇ ਦੇਖਦੇ ਕੋਸ਼ਿਸ਼ ਕਰਦੇ ਹਾਂ ਨਾਲ ਦੀ ਫਿਟਿੰਗ ਕਰ ਦਈਏ। ਇੱਕ ਬਾਥਰੂਮ ਖੈਰ ਇੱਕ ਰਸੋਈ ਉਹ ਹੈ। ਬਾਹਰ ਕਿਚਨ ਦੇ ਵਿੱਚ ਬਾਈ 37 18 ਦਾ ਸਿੰਕ ਲਾਉਣਾ ਹੈ। ਆਹ ਹੈ ਬਾਈ ਰਸੋਈ ਬਣੀ ਵੀ, 37 ਬਾਈ 18 ਦਾ ਸਿੰਕ ਇੱਥੇ ਲਾਉਣਾ ਇੱਥੇ। ਬਾਥਰੂਮ ਦੇ ਵਿੱਚ ਉਹੀ ਸੇਮ ਥੱਲੇ ਜਿੱਦਾਂ ਆਪਾਂ ਨੇ ਫਿਟਿੰਗ ਕਰੀ ਤੀ ਉੱਦਾਂ ਹੀ ਆ। ਪਲੇਟਾਂ ਪਲੂਟਾਂ ਕੱਢ ਹੋਣੀਆਂ ਬਾਈ, ਪਲੇਟਾਂ ਪਈਆਂ ਵਿੱਚ। ਕਟਰ ਦੀਆਂ ਤਾਰਾਂ ਬਾਈ ਲੱਗ ਗਈਆਂ ਆਪਣੀਆਂ। 37 18 ਦਾ ਸਿੰਕ ਲਾਉਣਾ ਬਾਈ ਆਪਾਂ ਨੇ। ਖਿੜਕੀ ਦੇ ਸੈਂਟਰ ਦੇ ਵਿੱਚ ਸਿੰਕ ਦਾ ਪੁਆਇੰਟ ਬਣਾਉਣੇ ਆ। ਆਹ ਗਿਆ ਬਾਈ 37 ਇੰਚ।
ਤੇ 37 ਦੇ ਬਾਈ ਆਪਾਂ ਨੇ ਅੱਧ ਕਰ ਲਿਆ ਸੈਂਟਰ ਤੇ 18 ਇੰਚ, 18.5 ਤੇ ਬਾਈ 18.5 ਦੇ 9 ਦਾ ਕਰਕੇ ਅੱਧ ਤੇ ਦੋ ਟੂਟੀ ਨਿਸ਼ਾਨੀਆਂ ਲਾ ਲਈਆਂ। 42 ਇੰਚ ਆਪਣਾ ਇੱਥੇ ਕੁ ਆਉਂਦਾ ਬਾਈ। ਟੂਟੀ ਇੱਧਰ ਆ ਗਈ ਤੇ ਇੱਕ ਟੂਟੀ ਆਪਣੀ ਆ ਗਈ ਇੱਧਰ। ਇਹ ਇੱਕ ਟੂਟੀ ਬਾਈ ਦੋ ਆ ਗਈਆਂ ਆਪਣੀ ਇੱਧਰਲੇ ਪਾਸੇ ਦੂਏ ਸਿੰਕ ਵਿੱਚ। 6-6 ਇੰਚੀ ਆਪਾਂ ਸੈਂਟਰ ਰੱਖਿਆ ਏ, ਤਾਂ ਕਿ ਕੱਲ੍ਹ ਨੂੰ ਜੇ ਕੋਈ ਨੇ ਮਿਕਸਚਰ ਲਾਉਣੇ ਆ ਤਾਂ ਬਾਈ 6 ਇੰਚੀ ਸੈਂਟਰ 'ਤੇ ਮਿਕਸਚਰ ਲੱਗ ਜਾਂਦਾ, 7 ਇੰਚੀ ਸੈਂਟਰ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਏ। ਆਹ ਹੈ ਬਾਈ, ਕਟਰ ਫੇਰਦੇ ਆ ਇਹਦੇ ਪਰ ਤੇ ਕੱਢਦੇ ਹਾਂ ਝੀਰੀਆਂ, ਦੇਖਦੇ ਹਾਂ ਅੱਜ ਕਿੱਥੇ ਤੱਕ ਪਹੁੰਚਦਾ ਕੰਮ। ਟਾਈਮ ਬਾਈ ਹੋ ਗਿਆ 11:30 ਵਜੇ ਦਾ। ਛੈਣੀਆਂ ਚੰਡਾ ਕੇ ਲੈ ਕੇ ਆਏ ਆਪਾਂ ਪਹਿਲਾਂ। ਤੇ ਹਥੌੜੇ ਦੇ ਬਾਈ ਬਿੰਡੇ ਪਵਾਏ ਆ, ਟੁੱਟ ਗਿਆ ਤਾ ਕੱਲ੍ਹ, ਹਥੌੜੇ ਦੇ ਵਿੱਚ ਬਿੰਡਾ ਪਵਾਇਆ। ਆਹ ਅੱਜ ਨਵਾਂ ਬਿੰਡਾ ਪਵਾ ਤਿਆ ਹਥੌੜੇ 'ਚ ਤੇ 40 ਰੁਪਏ ਦਾ ਬਿੰਡਾ ਹੋ ਗਿਆ ਬਾਈ ਹੁਣ। 40 ਰੁਪਏ ਦਾ ਬਿੰਡਾ ਪੈਂਦਾ ਏ ਹਥੌੜੇ ਦੇ ਵਿੱਚ। ਚਲੋ ਬਾਈ, ਚਲਾਉਂਦੇ ਹਾਂ ਕਟਰ ਫਿਰ। ਬਾਥਰੂਮਾਂ ਦੇ ਵਿੱਚ ਬਾਈ ਕਟਰ ਆਪਾਂ ਨੇ ਫੇਰ ਤਿਆ ਤੇ ਗਰਦੋ ਹੀ ਗਰਦੀ ਹੋ ਕੇ ਤੇ ਦੁਬਾਰੇ ਝੀਰੀਆਂ ਮਾਰਨ ਵਾਸਤੇ ਆਪਾਂ ਫੇਰ ਤਿਆਰ ਹੋ ਗਏ ਬਾਈ। ਤੇ ਬਾਥਰੂਮ ਦੀ ਫਿਟਿੰਗ ਕਰਨੇ ਤੋਂ ਪਹਿਲਾਂ ਝੀਰੀਆਂ ਆਪਾਂ ਨੂੰ ਝਾੜਨੀਆਂ ਪੈਣੀਆਂ। ਝੀਰੀਆਂ ਛੈਣੀ ਹਥੌੜੇ ਨਾਲ ਤਿੱਖੀਆਂ ਕਰਾ ਕੇ ਆਪਾਂ ਚਿੰਬੜਦੇ ਹਾਂ ਬਾਈ ਝੀਰੀਆਂ ਨੂੰ। ਤੇ ਆਹ ਹੈ ਬਾਈ ਝੀਰੀਆਂ, ਕਟਰ ਫਿਰ ਗਿਆ। ਹੈ ਤਾਂ ਕਰੋ ਖੈਰ ਸਿੰਪਲ ਹੀ ਕੰਮ ਹੈ, ਇਸ ਕਰਕੇ ਬਾਈ ਆਪਾਂ ਕੋਈ ਬੰਦਾ ਨਾ ਅੱਜ ਮਿਲਿਆ ਨਾ ਲੈ ਕੇ ਆਏ। ਤੇ ਕਿਚਨ ਦੀ ਫਿਟਿੰਗ ਦਾ ਵੀ ਤੁਹਾਨੂੰ ਦਿਖਾ ਦਿੰਦੇ ਝੀਰੀਆਂ ਦਾ। ਆਹ ਹੈ ਜੀ, ਕਟਰ ਵੱਜ ਗਿਆ, ਪੌੜੀ ਲੱਗੀ ਹੋਈ, ਪੌੜੀ ਤੇ ਲਾਹਾ ਲੈਂਦੇ ਹਾਂ ਤੇ ਉੱਪਰ ਤੇ ਝੀਰੀਆਂ ਝਾੜਨੀ ਸ਼ੁਰੂ ਕਰਦੇ ਹਾਂ ਤੇ ਫਿਰ ਕਰਦੇ ਹਾਂ ਫਿਟਿੰਗ ਬਾਈ। ਰਸੋਈ ਦੀ ਫਿਟਿੰਗ ਬਾਈ ਕੰਪਲੀਟ ਕਰਤੀ ਆਪਾਂ ਨੇ ਤੇ ਟਾਈਮ 2 ਵੱਜ ਗਏ ਹੋ ਗਏ, 2 ਵਜੇ ਦਾ ਹੋ ਗਿਆ ਬਾਈ ਪੂਰਾ। ਤੇ ਹੁਣ ਆਪਾਂ ਲੰਚ ਕਰਕੇ ਆਉਂਦੇ ਹਾਂ ਤੇ ਬਾਥਰੂਮ ਦੀ ਫਿਟਿੰਗ ਆ ਕੇ ਕਰੂੰਗੇ, ਝੀਰੀਆਂ ਰਹਿੰਦੀ ਝਾੜਨੇ ਨੂੰ। ਤੇ ਸਪਲਾਈ ਆਪਾਂ ਨੇ ਬਾਈ ਗਰਾਊਂਡ ਫਲੋਰ ਵਾਲੀ ਕਿਚਨ ਦੀ ਅਲੱਗ ਚੜ੍ਹਾ ਤੀ ਤੇ ਉੱਪਰ ਵਾਲੀ ਕਿਚਨ ਦੀ ਆਪਾਂ ਅਲੱਗ ਚੜ੍ਹਾਈ ਹੈ ਸਪਲਾਈ। ਫਰੈਸ਼ ਵਾਲੀ ਬਾਈ ਆਪਾਂ ਉੱਪਰ ਬੰਦ ਨਹੀਂ ਲੈ ਕੇ ਨਹੀਂ ਗਏ, ਥੱਲੇ ਹੀ ਬੰਦ ਕਰਤੀ ਉਹ ਟੂਟੀ ਦੇ ਕੇ, ਕਿਉਂਕਿ ਮੇਨ ਆਪਾਂ ਨੇ ਬਾਥਰੂਮ 'ਚ ਨੂੰ ਚੜ੍ਹਾਉਂਗੇ ਉੱਧਰ ਨੂੰ।
ਥੋੜ੍ਹਾ ਜਿਹਾ ਚੇਂਜ ਕਰਿਆ ਆਪਾਂ ਨੇ। ਨਾਲ ਵਾਲੀ ਕੋਠੀ ਦੇ ਵਿੱਚ ਆਪਾਂ ਨੇ ਇੱਕ ਕਰਤੀ ਤੀ ਕਿ ਦੋਹਾਂ ਕਿਚਨਾਂ ਦੀ ਸਪਲਾਈ, ਜੇ ਮਾਲਕ ਕਹੂੰਗੇ ਤਾਂ ਆਪਾਂ ਵੀ ਇਹਦੀ ਉੱਪਰ ਇੱਕ ਕਰ ਦੂੰਗੇ ਸਪਲਾਈ। ਫਿਲਹਾਲ ਆਪਾਂ ਬਾਈ ਅੱਡ ਅੱਡ ਚੜ੍ਹਾ ਤੀਆਂ ਦੋਨੇ ਸਪਲਾਈਆਂ। ਬਾਥਰੂਮ ਦੀਆਂ ਬਾਈ ਝੀਰੀਆਂ ਝਾੜ ਕੇ ਤੇ ਇਹਦੀ ਫਿਟਿੰਗ ਕਰਦੇ ਆ ਨਾਲ ਦੀ ਨਾਲ। ਸਾਹਮਣੇ ਇੱਥੇ ਟੂਟੀਆਂ ਰੱਖਣੀਆਂ ਆਪਾਂ ਨੇ, ਜਿੱਦਾਂ ਥੱਲੇ ਬਾਥਰੂਮ 'ਚ ਰੱਖੀਆਂ ਤੀਆਂ। ਪਿਛਲੀ ਵੀਡੀਓ 'ਚ ਆਪਾਂ ਥੱਲੇ ਦੀ ਵੀਡੀਓ ਪਾਈ ਹੋਈ ਹੈ ਬਾਈ ਆਪਣੇ ਚੈਨਲ ਤੇ। ਤੇ ਜੁਗਨੂ ਨੇ ਕਰੀ ਦੀ ਬਾਈ ਫਿਟਿੰਗ ਥੱਲੇ ਬਾਥਰੂਮ ਦੀ। ਇਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੈ ਵੀ ਫਰੈਸ਼ ਵਾਲੀ ਲਾਈਨ ਕਿਹੜੀ ਹੈ ਤੇ ਟੈਂਕੀ ਵਾਲੀ ਕਿਹੜੀ ਹੈ, ਉਹ ਆਪਾਂ ਨੂੰ ਚੈੱਕ ਕਰਨੀ ਪਊਗੀਆਂ ਦੋਨਾਂ ਚੋਂ ਕਿਹੜੀ ਲਾਈਨ ਫਰੈਸ਼ ਦੀ ਹੈ ਤੇ ਕਿਹੜੀ ਟੈਂਕੀ ਦੀ ਹੈ। ਤੇ ਪਹਿਲਾਂ ਬਾਈ ਆਪਾਂ ਝੀਰੀਆਂ ਕੰਮ ਕੰਪਲੀਟ ਕਰ ਲੈਂਦੇ ਹਾਂ, ਫੇਰ ਫਿਟਿੰਗ ਕਰਦੇ ਹਾਂ, ਫਿਰ ਆਪਾਂ ਨਾਲ ਦੀ ਨਾਲ ਸਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਜਾਊਂਗੇ। ਚਲੋ ਬਈ ਝੀਰੀਆਂ ਕੰਮ ਸ਼ੁਰੂ ਕਰਦੇ ਹਾਂ ਪਹਿਲਾਂ। ਝੀਰੀਆਂ ਦਾ ਕੰਮ ਬਈ ਆਪਾਂ ਨੇ ਕੰਪਲੀਟ ਕਰ ਲਿਆ। ਝੀਰੀਆਂ ਤਕਰੀਬਨ ਝਾੜਤੀਆਂ ਸਾਰੀਆਂ ਹੀ ਤੇ ਸਪਲਾਈਆਂ ਵੀ ਚੈੱਕ ਕਰ ਲਈਆਂ ਬਈ ਕਿਹੜੀ ਟੈਂਕੀ ਦੀ ਤੇ ਕਿਹੜੀ ਫਰੈਸ਼ ਦੀ। ਇਹਦੇ ਵਿੱਚ ਬਈ ਆਪਾਂ ਨੇ ਫਰੈਸ਼ ਵਾਲੀ ਸਪਲਾਈ ਮੇਨ ਬਣਾਉਣੀ ਹੈ, ਜਿਹੜੀ ਉੱਪਰ ਸਿੱਧੀ ਉੱਪਰ ਜਾ ਕੇ ਟੈਂਕੀ ਨੂੰ ਜੁੜੂਗੀ ਭਰਨੇ ਵਾਸਤੇ। ਤੇ ਟੈਂਕੀ ਵਾਲੀ ਸਪਲਾਈ ਦਾ ਦੇਖਦੇ ਹਾਂ, ਇੱਕ ਕਰ ਦਿੰਦੇ ਦੋਹਾਂ ਬਾਥਰੂਮਾਂ ਦੀ। ਤੇ ਬਈ ਸਮਾਨ ਲਾ ਲਿਆ L1 plug ਤੇ ਕੰਸੀਲਡ ਆਹ ਹੈ ਬਾਈ ਜਿਹੜਾ ਆਪਾਂ ਲਾ ਰਹੇ ਹਾਂ, ਕਰਤਾਰ ਕੰਪਨੀ ਦਾ ਕੰਸੀਲਡ ਆਇਆ, ਸਿੰਗਲ ਲੀਵਰ। ਇੱਥੇ ਸ਼ਾਵਰ ਦਾ ਪੁਆਇੰਟ ਰੱਖਣਾ ਬਸ ਇੱਕ ਸਿੰਗਲ, ਤੇ ਬਾਕੀ ਤਿੰਨ ਟੂਟੀਆਂ ਦੇ ਪੁਆਇੰਟ ਦੇ ਦੇਣੇ ਆ, ਕਿਉਂਕਿ ਛੋਟਾ ਹੀ ਹੈ ਬਾਥਰੂਮ। ਤੇ ਕਰਦੇ ਬਾਈ ਫਿਟਿੰਗ ਸ਼ੁਰੂ। ਬਾਥਰੂਮ ਦੀ ਫਿਟਿੰਗ ਬਾਈ ਆਪਣੀ ਕੰਪਲੀਟ ਹੋ ਗਈ। ਗੀਜ਼ਰ ਦੇ ਪੁਆਇੰਟ ਬਣ ਗਏ ਤੇ ਸਾਹਮਣੇ ਸ਼ਾਵਰ ਦਾ ਹੋ ਗਿਆ। ਹੋ ਗਿਆ ਬਾਈ ਆਪਣਾ ਬਾਥਰੂਮ ਦਾ ਕੰਮ ਕੰਪਲੀਟ ਹੋ ਗਿਆ। ਇਸ ਦੇ ਨਾਲ ਇਹ ਸਾਰੇ ਟੋਟੇ ਲੱਗ ਗਏ।